ਸਰਹੱਦੀ ਪਿੰਡ ਡੱਲੇਕੇ ਦੇ ਵਿੱਚ ਇੱਕ ਕਿਸਾਨ ਨੇ ਪੰਚਾਇਤੀ ਜ਼ਮੀਨ 'ਚ ਬੀਜੀ ਮੱਕੀ ਦੀ ਫਸਲ ਵਾਹ ਕੇ ਬਰਬਾਦ ਕਰਨ ਦੇ ਦੋਸ਼ ਲਗਾਏ ਹਨ। ਇਸ ਸਬੰਧੀ ਪਿੰਡ ਡੱਲੇਕੇ ਦੇ ਕਿਸਾਨ ਰਣਜੀਤ ਸਿੰਘ ਨੇ ਦੋਸ਼ ਲਗਾਉਂਦਿਆਂ ਦੱਸਿਆ ਕਿ ਉਹ ਪਿਛਲੇ 2 ਸਾਲਾਂ ਤੋਂ 18 ਏਕੜ ਪੰਚਾਇਤੀ ਜ਼ਮੀਨ ਠੇਕੇ ਉੱਪਰ ਲੈ ਰਹੇ ਸਨ ਅਤੇ ਇਸ ਜ਼ਮੀਨ ਵਿੱਚ ਮੱਕੀ ਦੀ ਫਸਲ ਬੀਜੀ ਹੋਈ ਸੀ, ਜੋ ਪੰਚਾਇਤੀ ਸੈਕਟਰੀ ਦੀ ਮਿਲੀ ਭਗਤ ਨਾਲ ਪੰਜ ਟਰੈਕਟਰਾਂ ਨਾਲ 11 ਏਕੜ ਬੀਜੀ ਮੱਕੀ ਦੀ ਫਸਲ ਵਾਹ ਕੇ ਬਰਬਾਦ ਕਰ ਦਿੱਤੀ। ਇਸ ਸਬੰਧੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਬਲਾਕ ਪ੍ਰਧਾਨ ਬਾਬਾ ਰਾਜਨ ਸਿੰਘ ਮੋੜੇ ਕਲਾਂ ਦੀ ਅਗਵਾਈ ਹੇਠ ਪ੍ਰਦਰਸ਼ਨ ਕਰਦਿਆਂ ਨਾਅਰੇਬਾਜ਼ੀ ਵੀ ਕੀਤੀ। ਕਿਸਾਨ ਆਗੂ ਰਣਜੀਤ ਸਿੰਘ ਨੇ ਦੱਸਿਆ ਕਿ ਉਕਤ ਪੰਚਾਇਤੀ ਜ਼ਮੀਨ ਦੀ ਪਹਿਲੀ ਬੋਲੀ 13 ਜੂਨ ਨੂੰ ਹੋਈ ਸੀ। ਉਹਨਾਂ ਬੋਲੀ ਦੇ ਕੇ ਜ਼ਮੀਨ ਠੇਕੇ ਉੱਪਰ ਲਈ ਸੀ, ਪਰ ਪੰਚਾਇਤੀ ਸੈਕਟਰੀ ਦੀ ਮਿਲੀ ਭਗਤ ਨਾਲ ਇਹ ਬੋਲੀ ਬਿਨਾਂ ਕਿਸੇ ਕਾਰਨ ਰੱਦ ਕਰ ਦਿੱਤੀ ਗਈ। ਦੂਜੀ ਵਾਰ 18 ਜੂਨ ਨੂੰ ਸਾਨੂੰ BDPO ਦਫ਼ਤਰ ਚੋਗਾਵਾਂ ਬੁਲਾ ਲਿਆ ਗਿਆ। ਸਾਡੀ ਗੈਰ ਹਾਜ਼ਰੀ ਵਿੱਚ ਉਕਤ ਜ਼ਮੀਨ ਦੀ ਬੋਲੀ ਸਾਡੇ ਨਾਲੋਂ ਘੱਟ ਪੈਸਿਆਂ ਤੇ ਗੁਰਲਾਲ ਸਿੰਘ ਨੂੰ ਦੇ ਦਿੱਤੀ, ਜਿਸ ਦੇ ਖਿਲਾਫ ਅਸੀਂ DDPO Amritsar ਨੂੰ ਅਪੀਲ ਪਾਈ ਹੋਈ ਸੀ, ਜਿਸ ਦਾ ਫੈਸਲਾ ਆਉਣਾ ਅਜੇ ਬਾਕੀ ਸੀ। ਅੱਜ ਸਾਨੂੰ ਨੋਟਿਸ ਦਿੱਤੇ ਹੀ ਉਕਤ ਵਿਅਕਤੀਆਂ ਵੱਲੋਂ ਮੱਕੀ ਦੀ ਖੜ੍ਹੀ ਫਸਲ ਪੂਰੀ ਤਰ੍ਹਾਂ ਨਸ਼ਟ ਕਰ ਦਿੱਤੀ ਗਈ। ਉਹਨਾਂ ਕਿਹਾ ਕਿ ਜੇਕਰ ਸਾਨੂੰ ਇਨਸਾਫ ਨਾ ਮਿਲਿਆ ਤਾਂ ਉਹ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਗੇ। ਇਸ ਸਬੰਧੀ ਸਰਪੰਚ ਸਿਮਰਨਜੀਤ ਕੌਰ ਦੇ ਪਤੀ ਦਵਿੰਦਰ ਸਿੰਘ, ਗੁਰਲਾਲ ਸਿੰਘ ਤੇ ਹੋਰਨਾਂ ਦੇ ਲੱਗੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਦਿਆਂ ਕਿਹਾ ਕਿ ਉਕਤ ਪੰਚਾਇਤੀ ਜ਼ਮੀਨ ਦੀ ਬੋਲੀ ਕਾਨੂੰਨ ਮੁਤਾਬਿਕ ਪਿੰਡ ਵਿੱਚ ਮੁਨਿਆਦੀ ਕਰਵਾ ਕੇ ਪੰਚਾਇਤੀ ਅਤੇ ਸਰਕਾਰੀ ਮਹਿਕਮੇ ਦੀ ਹਾਜ਼ਰੀ ਵਿੱਚ ਹੋਈ ਹੈ। ਗੁਰਲਾਲ ਸਿੰਘ ਨੇ ਬੋਲੀ ਦੇ ਕੇ ਉਕਤ ਜ਼ਮੀਨ ਲਈ ਹੈ। ਰਣਜੀਤ ਸਿੰਘ ਨੇ ਪੰਚਾਇਤੀ ਜ਼ਮੀਨ ਠੇਕੇ ਉੱਪਰ ਲਏ ਬਿਨਾਂ ਅਸੀਂ ਮੱਕੀ ਬੀਜ ਦਿੱਤੀ ਸੀ ਤੇ ਇਸ ਸਬੰਧੀ ਪੰਚਾਇਤ ਵੱਲੋਂ ਨੋਟਿਸ ਦੇਣ ਤੇ ਵੀ ਉਕਤ ਜ਼ਮੀਨ ਖਾਲੀ ਨਹੀਂ ਕਰ ਰਿਹਾ ਸੀ ਤੇ ਜਿਸ ਨੂੰ ਅੱਜ ਖਾਲੀ ਕਰਵਾਇਆ ਗਿਆ। ਇਸ ਸਬੰਧੀ ਥਾਣਾ ਮੁਖੀ ਹਿਮਾਂਸ਼ੂ ਭਗਤ ਨੇ ਕਿਹਾ ਕਿ ਦੋਵਾਂ ਧਿਰਾਂ ਦਾ ਉਕਤ ਪੰਚਾਇਤੀ ਜ਼ਮੀਨ ਨੂੰ ਲੈ ਕੇ ਆਪਸੀ ਵਿਵਾਦ ਚੱਲ ਰਿਹਾ। ਦੋਵਾਂ ਧਿਰਾਂ ਆਪਣਾ ਹੱਕ ਜਤਾ ਰਹੀਆਂ ਹਨ। DDPO ਦੇ ਧਿਆਨ ਵਿੱਚ ਲਿਆ ਕੇ ਦੋਵਾਂ ਧਿਰਾਂ ਦਾ 2 ਦਿਨ ਦਾ ਟਾਈਮ ਲਿਆ ਗਿਆ। ਇਸ ਸਬੰਧੀ ਪੰਚਾਇਤੀ ਸੈਕਟਰੀ ਦੇ ਲੱਗੇ ਦੋਸ਼ਾਂ ਨੂੰ ਸਿਰਾ ਤੋਂ ਨਕਾਰਿਆ।
ਲੈ ਕੇ ਜੀ।
ਹਾਂਜੀ, ਕੀ ਨਾਂ ਆਪਣਾ?
ਰਣਜੀਤ ਸਿੰਘ ਜੀ।
ਤੇ ਕੀ ਮਸਲਾ ਜਿਹੜੀ ਪੈਲੀ ਵਾਹੀ?
ਮਸਲਾ ਇਹ ਆ ਵੀ ਇਹ ਪੈਲੀ ਮੇਰੇ ਤੋਂ 2-3 ਸਾਲ ਤੋਂ ਵਗਦੀ ਆਉਣ ਡਈ ਆ। ਮੈਂ ਹਰ ਸਾਲ ਬੋਲੀ ਤੇ ਲੈਣਾ ਜੀ। ਹਾਂਜੀ। ਹਰ ਸਾਲ ਮੈਂ ਪੈਸੇ ਜਿਹੜੇ ਨੇ ਬੈਂਕ ਦੇ ਵਿੱਚ ਜਮ੍ਹਾਂ ਕਰਾਉਣਾ, ਬੈਂਕ ਅਕਾਊਂਟ ਦੇ ਵਿੱਚ, ਪੰਚਾਇਤ ਖਾਤੇ ਦੇ ਵਿੱਚ। ਐਰਕਾਂ ਪੰਚਾਇਤ ਨਵੀਂ ਬਣੀ ਆ, ਅਕਾਲੀ ਪੰਚਾਇਤ ਬਣੀ ਆ। ਉਹਨਾਂ ਨੇ ਪਹਿਲਾਂ 13 ਤਰੀਕ ਨੂੰ ਬੋਲੀ ਹੋਈ ਸੀ। ਅੱਗੇ ਵੀ ਮਤਲਬ ਸਾਰਾ ਆਪਣਾ, ਸਾਰਾ ਮੈਂ ਪਹਿਲਾਂ ਵੀ 13 ਤਰੀਕ ਨੂੰ ਵੀ ਦੱਸਿਆ ਆ, 18 ਤਰੀਕ ਨੂੰ ਵੀ ਦੱਸਿਆ। 13 ਤਰੀਕ ਨੂੰ ਬੋਲੀ ਹੋਈ, 13 ਤਰੀਕ ਨੂੰ ਅਸੀਂ 10-10 ਹਜ਼ਾਰ ਰੁਪਈਆ ਜਮ੍ਹਾਂ ਕਰਾਈ ਸਿਕਿਉਰਿਟੀ, ਹੋਰ ਕਿਸੇ ਸਿਕਿਉਰਿਟੀ ਨਹੀਂ ਜਮ੍ਹਾਂ ਕਰਾਈ। ਅਸੀਂ ਉਦਣ ਇਸੇ ਜ਼ਮੀਨ ਦੀ ਪਿਛਲੀ ਵਾਰ 6,40,000 ਸੀ, ਐਰਕਾਂ ਅਸੀਂ 6,50,000 ਰੁਪਈਆ ਜਮ੍ਹਾਂ ਆਪਣਾ ਬੋਲੀ ਦਿੱਤੀ ਹੈ ਜੀ। ਪਰ ਉਦਣ ਸੈਕਟਰੀ ਸਾਹਿਬ ਉਹਨਾਂ ਦੇ ਨਾਲ ਰਲੇ ਮਿਲੇ, ਰਲੇ ਸੀ, ਉਹਨਾਂ ਦੀ ਮਿਲੀ ਭੁਗਤ ਹੋਣ ਕਰਕੇ ਉਦਣ ਉਹਨਾਂ ਨੇ ਬੋਲੀ ਨਹੀਂ ਕੀਤੀ। ਉਦਣ ਇੱਕ ਸ਼ਰਾਬੀ ਬੰਦਾ ਸੀ ਜਿਹਨੇ ਅੱਜ ਗੁਰਲਾਲ ਸਿੰਘ ਨੇ ਵਾਹੀ ਆ, ਜਿਹਨੇ ਅੱਜ ਮਕਈ ਵਾਹੀ ਆ ਨਾ, ਉਹ ਬੰਦੇ ਨੇ ਰੌਲਾ ਪਾ ਦਿੱਤਾ। ਨਾ ਤੇ ਉਹਨੇ ਉਦਣ ਬੋਲੀ ਦਿੱਤੀ, ਨਾ ਉਹਨੇ ਉਦਣ ਸਿਕਿਉਰਿਟੀ ਜਮ੍ਹਾਂ ਕਰਾਈ ਤੇ ਸੈਕਟਰੀ ਸਾਹਿਬ ਉੱਠ ਕੇ ਭੱਜ ਗਏ ਜੀ, ਬੋਲੀ ਕੈਂਸਲ, ਬੋਲੀ ਕੈਂਸਲ। ਅਸੀਂ BDO ਸਾਹਿਬ ਨੂੰ 17 ਤਰੀਕ ਨੂੰ ਫਿਰ ਇੱਕ ਐਪਲੀਕੇਸ਼ਨ ਦਿੱਤੀ ਆ, ਸਪੀਡ ਪੋਸਟ ਕੀਤੀ ਆ ਲਿਖ ਕੇ ਵੀ ਸਾਡੀ ਜਿਹੜੀ 13 ਤਰੀਕ ਵਾਲੀ ਬੋਲੀ ਆ, 6,50,000 ਅਸੀਂ ਵੱਧ ਕੇ ਦਿੱਤੀ ਆ, ਕਿਸੇ ਉਧਰ ਬੋਲੀ ਨਹੀਂ ਦਿੱਤੀ, ਸਾਡੀ ਉਹ ਬੋਲੀ ਬਹਾਲ ਰੱਖੀ ਜਾਵੇ। ਜਾਣ ਬੁੱਝ ਕੇ ਇਹਨਾਂ ਨੇ ਅੱਜ ਸਾਡੀ ਮਕਈ ਵਾਹਤੀ ਆ ਤੇ ਮਕਈ ਸੈਕਟਰੀ ਨੇ ਵਾਹੀ ਆ। ਹੁਣ ਇਹਦੇ ਚ ਬੀਡੀਪੀਓ ਸਾਹਿਬ ਤੇ ਕਹਿੰਦੀ ਵੀ ਮੇਰਾ ਤਾਂ ਕੋਈ ਕਸੂਰ ਨਹੀਂਗਾ, ਮੈਨੂੰ ਪਤਾ ਹੀ ਨਹੀਂਗਾ। ਪਰ ਸੈਕਟਰੀ ਸਾਹਿਬ ਕਹਿੰਦੇ ਨੇ ਵੀ ਮੈਂ ਪਟੇ ਦੇ, ਅਮਰਵੀਰ ਸਿੰਘ ਸੈਕਟਰੀ ਸਾਹਿਬ ਕਹਿੰਦੇ ਨੇ ਵੀ ਮੈਂ ਪਟਾ ਆ ਜਿਹੜਾ ਪਟਾ ਮਤਲਬ 18 ਤਰੀਕ ਨੂੰ ਮਤਲਬ ਹੋਇਆ ਨਾ, 18 ਤਰੀਕ ਨੂੰ ਬੋਲੀ ਹੋਈ, ਮੈਂ ਉਹਦੇ ਵੇਸ ਤੇ ਵਾਹੀ ਆ ਮਕਈ। ਸੈਕਟਰੀ ਸਾਹਿਬ ਇਸ ਤਰ੍ਹਾਂ ਕਹਿਣ ਡਏ ਨੇ। ਚਲੋ ਜੇ ਮਤਲਬ ਮੰਨ ਲਓ ਪਟਾ ਹੋਇਆ, ਅਸੀਂ ਪੈਸੇ ਜਮ੍ਹਾਂ ਕਰਾਏ ਨੇ, ਦੁਬਾਰਾ ਬੋਲੀ ਨੂੰ ਚੈਲੰਜ ਕੀਤਾ ਆ, ਜੇ ਨਹੀਂ ਵੀ ਹੱਲ ਹੋਈ ਤੇ ਫਰਜ਼ ਨਹੀਂ ਬਣਦਾ ਮਤਲਬ ਸੈਕਟਰੀ ਸਾਹਿਬ ਦਾ ਜਾਂ ਬੀਡੀਓ ਸਾਹਿਬ ਦਾ, ਬਲਾਕ ਦਾ ਫਰਜ਼ ਨਹੀਂ ਬਣਦਾ ਕਿ ਸਾਨੂੰ ਨੋਟਿਸ ਭੇਜਣ ਵੀ ਆਪਣੀ ਮੱਕੀ ਵੱਢ ਲਓ। ਮੱਕੀ ਵਾਹੁਣ ਦਾ ਕੀ ਮਤਲਬ ਹੋਇਆ? ਮੱਕੀ ਵਾਹੁਣ ਦਾ ਕੀ ਮਤਲਬ ਹੋਇਆ? ਬੀਜੀ ਫਸਲ ਜਿਹੜੀ ਘੱਟੋ ਘੱਟ ਵੀ ਆ ਵੇਖੋ, ਇਹਨੂੰ ਖਿਆਲ ਮਾਰੋ, ਘੱਟੋ ਘੱਟ 5-5 6-6 ਫੁੱਟ ਮੱਕੀ ਆ, 11 ਕਿੱਲੇ ਮੱਕੀ, 11 ਕਿੱਲੇ ਮੱਕੀ ਵਾਹਤੀ ਆ।
ਕਿੰਨਾ ਨੁਕਸਾਨ ਹੋਇਆ ਤੁਹਾਡਾ?
ਇਹ ਘੱਟੋ ਘੱਟ ਵੀ ਇਹ ਤੇ ਸਾਡਾ ਨੁਕਸਾਨ ਜਿਹੜਾ ਤੁਸੀਂ ਲਾ ਲਓ ਵੀ ਇਹ ਕੁੜੀਆ 11 ਲੱਖ ਰੁਪਏ ਦਾ ਨੁਕਸਾਨ ਆ ਸਾਡਾ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ ਵੀ ਇਹ ਤੇ ਬੀਡੀਓ ਤੇ ਜਿਹੜੇ ਸਾਡੇ ਪਿੰਡ ਵਾਲੇ ਜਿਨ੍ਹਾਂ ਨੇ ਮੱਕੀ ਵਾਹੀ ਆ, ਜਿਹੜੇ ਨਾਲ ਆਏ ਨੇ, ਮਤਲਬ ਇਹ ਹਥਿਆਰ ਲੈ ਕੇ, ਤਿੰਨ ਚਾਰ ਟਰੈਕਟਰ ਲੈ ਕੇ ਆ ਮੱਕੀ ਵਾਹੀ ਆ। ਮੈਂ ਇਹ ਬੀਡੀਓ ਸਾਹਿਬ ਦੇ, ਆਪਣਾ ਡੀਡੀਪੀਓ ਸਾਹਿਬ ਦੇ ਅੱਜ ਤਰੀਕ ਸੀ ਤੇ ਤਰੀਕ ਭੁਗਤਣ ਗਿਆ ਉੱਥੇ ਅੰਮ੍ਰਿਤਸਰ, ਇਹਨਾਂ ਨੇ ਮਗਰੋਂ ਮੇਰੇ ਜਾਣ ਦਾ ਫਾਇਦਾ ਉਠਾ ਕੇ ਤੇ ਮਗਰੋਂ ਇਹਨਾਂ ਨੇ ਸਾਰੀ ਮੱਕੀ ਵਾਹਤੀ ਆ। ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਬੋਲੀ ਦੁਬਾਰਾ ਕਰਾਈ ਜਾਵੇ। ਜਦੋਂ ਅਸੀਂ ਵੱਧ ਕੇ ਬੋਲੀ ਦੇਣ ਡਏ ਆ ਤੇ ਫਿਰ ਦੁਬਾਰਾ ਬੋਲੀ ਨਾ ਕਰਾਉਣ ਦਾ ਕੀ ਮਤਲਬ ਹੋਇਆ? ਉਦਣ
ਜੇ ਨਾ ਬੋਲੀ ਕਰਾਈ ਗਈ ਤੇ ਕੀ ਹੋਊਗਾ ਅਗਲਾ ਸੰਘਰਸ਼?
ਅਗਲਾ ਸੰਘਰਸ਼ ਫਿਰ ਸਹੀ ਡੀਡੀਪੀਓ ਤੱਕ ਤੇ ਚਲੇ ਗਏ ਆ ਜੀ, ਜੋ ਸਾਡਾ ਮਤਲਬ ਪ੍ਰੋਸੈਸ ਸੀ ਕਾਨੂੰਨਨ ਤੌਰ ਤੇ। ਲੜਾਈ ਵਾਲੇ ਬੰਨੇ ਤੇ ਅਸੀਂ ਗਏ ਨਹੀਂ, ਨਾ ਅਸੀਂ ਜਾਣਾ ਹੀ ਆ। ਸਾਡਾ ਅਸੀਂ ਡੀਡੀਪੀਓ ਸਾਹਿਬ ਤੱਕ ਚਲੇ ਗਏ ਆ ਜੀ, ਉਸ ਤੋਂ ਬਾਅਦ ਫਿਰ ਹਾਈ ਕੋਰਟ ਜਾਵਾਂਗੇ ਜੀ। ਉਸ ਤੋਂ ਅਗਲਾ ਪ੍ਰੋਸੈਸ ਸਾਡਾ ਹਾਈ ਕੋਰਟ ਹੋਊਗਾ। ਅਸੀਂ ਵਿੱਚੇ ਪੁਲਿਸ ਨੂੰ ਪਾਰਟੀ ਬਣਾਵਾਂਗੇ, ਜਿਹੜੇ ਪੁਲਿਸ ਨੇ ਵਾਹੀ ਆ, ਪੁਲਿਸ ਆਣ ਕੋਲ ਖਲੋ ਕੇ ਵਾਹੀ ਆ ਪੁਲਿਸ ਨੇ, ਪਿੱਛੇ ਪੁਲਿਸ ਖਲੋਤੀ ਰਹੀ ਆ ਤੇ ਅੱਗੇ ਇਹਨਾਂ ਨੂੰ ਘੱਲ ਦਿੱਤਾ। ਘੱਟੋ ਘੱਟ ਵੀ 30-35 ਬੰਦੇ ਹਥਿਆਰਾਂ ਸਮੇਤ ਤਿੰਨ ਚਾਰ ਟਰੈਕਟਰ ਲੈ ਕੇ, ਲਾਮੋ ਟਰੈਕਟਰ ਆਏ ਨੇ ਤੇ ਆਣ ਕੇ ਤੇ ਸਾਰੀ ਮੱਕੀ ਵਾਹ ਦਿੱਤੀ ਹੈ।
ਪਿੰਡ ਡੱਲੇਕੇ ਜੀ, ਗ੍ਰਾਮ ਪੰਚਾਇਤ ਡੱਲੇਕੇ। ਸਾਡੇ ਜੀ ਗੱਲ ਇੱਦਾਂ ਵੀ 13 ਤਰੀਕ ਨੂੰ ਬੋਲੀ ਹੋਈ, ਉਹਦੇ ਵਿੱਚ ਇਹਨੇ ਗਾਲ ਮੰਦਾ ਕੀਤਾ ਆਣ ਕੇ ਜਿਹੜੇ ਬੋਲੀ ਦਿੰਦੇ ਸੀ, ਤੇ ਉਹਦੇ 'ਚ ਮੁੜ ਕੇ ਪੋਸਟਪੋਨ ਹੋਈ ਆ, ਫਿਰ 18 ਤਰੀਕ ਨੂੰ ਰੱਖੀ ਗਈ ਜੀ, ਬਕਾਇਦਾ ਪੁਲਿਸ ਪ੍ਰਸ਼ਾਸਨ ਲਾ ਕੇ। ਤੇ ਇਹਨੇ ਫਿਰ ਇਹ ਆਇਆ ਨਹੀਂ ਉੱਥੇ, ਉਡੀਕਦੇ ਰਹੇ। 10:30 ਤੋਂ 11 ਵਜੇ ਦਾ ਟਾਈਮ ਸੀ ਤੇ 11:30 ਵਜੇ ਤੋਂ 11:45 ਵਜੇ ਬੋਲੀ ਹੋਈ ਆ। ਪੂਰੀ ਪੁਲਿਸ ਪ੍ਰਸ਼ਾਸਨ ਸਭ ਵੀਡੀਓਗ੍ਰਾਫੀ ਨਾਲ ਹੋਈ ਹੈ, ਕੋਈ ਹੇਰਾਫੇਰੀ ਨਹੀਂ ਹੋਈ ਵਿੱਚ। ਇਹ ਜਾਣ ਕੇ ਜਿਹੜੇ ਬੰਦੇ ਬੋਲੀ ਦਿੰਦੇ ਉੱਤੇ ਵੀ ਦਬਾਅ ਬਣਾਉਂਦਾ, ਠੀਕ ਹੈ ਜੀ। ਬਾਕੀ ਜੋ ਇਹਨੂੰ ਅਸੀਂ ਨੋਟਿਸ ਵੀ ਕੱਢੇ ਆ ਕਿ ਪੈਲੀ ਵਿਹਲੀ ਕਰਨ ਵਾਸਤੇ, ਇਹਨੇ ਨਹੀਂ ਵਿਹਲੀ ਕੀਤੀ।
ਅੱਜ ਜਦੋਂ ਤੁਸੀਂ ਪੈਲੀ ਵਾਹੀ ਗਈ ਆ ਤੇ ਮਕਈ ਇਹਨਾਂ ਦੀ ਵਾਹੀ ਗਈ, ਉਦੋਂ ਕੋਈ ਪ੍ਰਸ਼ਾਸਨ ਤੁਹਾਡੇ ਨਾਲ ਹੈਗਾ ਸੀ ਉਸ ਟਾਈਮ ਦੇ ਉੱਪਰ?
ਨਹੀਂ, ਪ੍ਰਸ਼ਾਸਨ ਤਾਂ ਉੱਥੇ ਕੋਈ ਨਹੀਂ ਹੈਗਾ।
ਹਾਂਜੀ।
ਹਾਂਜੀ।
ਇਹ ਜਿਹੜੀ ਪੈਲੀ ਇਹ ਕਿਹਨਾਂ ਵੱਲੋਂ ਵਾਹੀ ਗਈ ਅੱਜ?
ਇਹ ਗੁਰਲਾਲ ਸਿੰਘ ਵੱਲੋਂ ਵਾਹੀ ਗਈ ਹੈ ਜੀ, ਉਹਨੂੰ ਆਪਾਂ ਪੈਲੀ ਠੇਕੇ ਤੇ ਦਿੱਤੀ ਹੈ, ਪੰਚਾਇਤ ਨੇ ਪੈਲੀ ਠੇਕੇ ਦਿੱਤੀ ਉਹਨੂੰ।
ਕਿੰਨਾ ਥਾਂ ਹੈ?
ਇਹ 15.5 ਕਿੱਲੇ ਥਾਂ ਜੀ।
ਇਹ ਗੁਰਲਾਲ ਸਿੰਘ ਨੂੰ ਕੋਈ ਆਰਡਰ ਹੋਏ ਸੀ, ਮਤਲਬ ਕਿ ਇਹ ਵਾਹ ਸਕਦਾ ਸੀ ਕਿ ਤੁਹਾਡੇ ਵੱਲੋਂ?
ਨਹੀਂ, ਜਦੋਂ ਆਪਾਂ ਨੂੰ ਪੈਸੇ ਤਾਰੇ, ਆਪਾਂ ਰਸੀਦਾਂ ਸਾਡੇ ਕੋਲ ਨੇ।
ਕਿੰਨਾ ਥਾਂ ਤੇ ਕਿੰਨੀ ਪੈਲੀ ਆ, ਕਿੰਨੇ ਪੈਸੇ ਤਾਰੇ ਗਏ?
ਇਹ 15.5 ਕਿੱਲੇ ਥਾਂ ਮੈਂ 6,49,000 ਰੁਪਏ ਤਾਰਿਆ ਜੀ।
ਬਕਾਇਦਾ ਜਿਹੜੇ ਮਹਿਕਮੇ ਦੇ ਸਾਡੇ ਰੂਲ ਆ, ਉਹਨਾਂ ਨੂੰ ਫੋਲੋ ਕਰੀਦਾ ਵਾ। ਉਹਦੇ ਹਿਸਾਬ ਦੇ ਨਾਲ ਜੋ ਵੀ ਸਾਡਾ ਜਿਹੜਾ ਪੰਚਾਇਤ ਸਮਿਤੀ ਵੱਲੋਂ ਪੰਚਾਇਤ ਦੀਆਂ ਬੋਲੀਆਂ ਸੰਬੰਧੀ ਇਸ਼ਤਿਹਾਰ ਛਪਾਇਆ ਜਾਂਦਾ, ਉਹਦੇ ਮੁਤਾਬਕ ਜੋ ਵੀ ਸ਼ਰਤਾਂ ਹੁੰਦੀਆਂ ਅਸੀਂ ਉਹ ਪਿੰਡਾਂ ਦੇ ਵਿੱਚ ਲਾਗੂ ਕਰਦੇ ਹਾਂ। ਉਹਦੇ ਆਧਾਰ 'ਤੇ ਅਸੀਂ ਬੋਲੀ ਕਰਵਾਉਂਦੇ ਹਾਂ। ਇਸੇ ਤਰ੍ਹਾਂ ਹੀ ਗ੍ਰਾਮ ਪੰਚਾਇਤ ਡੱਲੇਕੇ ਦੀ ਬੋਲੀ ਜਿਹੜੀ ਉਹ 13 ਤਰੀਕ ਨੂੰ ਰੱਖੀ ਗਈ ਸੀ, ਪਰ ਉਹ ਜਿਹੜੇ ਬੋਲੀਕਾਰ ਨੇ ਪਹਿਲੇ ਪੁਰਾਣੇ ਜਿਨ੍ਹਾਂ ਪੱਟੇ 'ਤੇ ਜ਼ਮੀਨ ਲਈ ਸੀ, ਉਹਨਾਂ ਪਹਿਲਾਂ ਤੋਂ ਹੀ ਉਸ ਪੈਲੀ ਦੇ ਵਿੱਚ ਯਾਨੀ ਕਿ ਮੱਕੀ ਬੀਜ ਕੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ, ਤੇ ਜਦ ਕਿ ਉਹਨਾਂ ਨੂੰ ਕਣਕ ਤੋਂ ਬਾਅਦ ਉਹ ਪੈਲੀ 'ਚ ਕੋਈ ਫਸਲ ਨਹੀਂ ਬੀਜਣੀ ਚਾਹੀਦੀ। ਤੇ ਇਸ ਕਰਕੇ ਉਹਨਾਂ ਨੇ ਮੌਕੇ 'ਤੇ ਜਦੋਂ ਅਸੀਂ ਬੋਲੀ ਕਰਾਈ ਆ ਮਹਿਕਮੇ ਦੇ ਨਿਯਮਾਂ ਦੇ ਅਨੁਸਾਰ, ਤੇ ਉਹਨਾਂ ਨੇ ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਸਾਡੀ ਬੋਲੀ ਜਿਹੜੀ ਆ ਉਹ ਸਾਡੇ ਕੋਲ ਜ਼ਮੀਨ ਰਵੇ, ਹੋਰ ਕੋਈ ਇਹਦੀ ਬੋਲੀ ਨਾ ਦੇਵੇ। ਉਹ ਤੋਂ ਬਾਅਦ ਬੋਲੀ ਕੈਂਸਲ ਹੋਣ ਤੋਂ ਬਾਅਦ ਮੁੜ ਕੇ ਫੇਰ ਦੁਬਾਰਾ ਅਸੀਂ ਗ੍ਰਾਮ ਪੰਚਾਇਤ ਦੀ ਸਲਾਹ ਨਾਲ ਅਤੇ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ 'ਤੇ ਤੇ ਸਰਕਾਰੀ ਨਿਯਮਾਂ ਦੇ ਅਨੁਸਾਰ 18 ਤਰੀਕ ਨੂੰ ਬੋਲੀ ਕਰਵਾਈ ਗਈ ਆ, ਜਿਹੜੀ ਬਿਲਕੁਲ ਨਿਯਮਾਂ ਅਨੁਸਾਰ ਹੋਈ ਆ। ਉਹ 'ਚ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ। ਇਹਨਾਂ ਨੂੰ ਵੀ ਬਕਾਇਦਾ ਸਮਾਂ ਦਿੱਤਾ ਗਿਆ ਵਾ, ਪਰ ਇਹ ਜਾਣ ਬੁੱਝ ਕੇ ਬੋਲੀ ਵਿੱਚ ਹਾਜ਼ਰ ਨਹੀਂ ਹੋਏ।
ਜਿਵੇਂ ਅੱਜ ਕਹਿ ਰਹੇ ਕਿ ਉਹ ਮਤਲਬ ਜਿਹੜੀ ਉਹ ਕਰਾਈ ਕਰਾਈ ਉਹਦੀ
ਮਕਈ ਉਹਨਾਂ ਦੀ ਬੀਜੀ ਗਈ, ਉਹ ਵਾਹੀ ਵਾਹ ਦਿੱਤੀ ਹੈ ਤੇ
ਨਹੀਂ, ਉਹ ਕੋਈ ਉਹਦੇ ਵਿੱਚ ਸਾਡਾ ਨਾਲ ਇਸ਼ੂ ਨਹੀਂ। ਉਹ ਗ੍ਰਾਮ ਪੰਚਾਇਤ ਨੇ ਅੱਗੇ ਉਹ ਕਬਜ਼ਾ ਦੇਣਾ ਨਵੇਂ ਪੱਟੇਦਾਰਾਂ ਨੂੰ, ਉਹਦੇ ਵਾਸਤੇ ਉਹ ਗ੍ਰਾਮ ਪੰਚਾਇਤ ਆਪਣੇ ਪੱਧਰ 'ਤੇ ਕੰਮ ਕਰਦੀ ਆ, ਤੇ ਉਹ ਉਹਨਾਂ ਨੇ ਆਪਣਾ ਕਬਜ਼ਾ ਜਿਹੜਾ ਪੱਟੇਦਾਰਾਂ ਨੂੰ ਦਿੱਤਾ ਵੀ ਤਾਂ ਜੋ ਆਪਣੀ ਜਿਹੜੀ ਫਸਲ ਆ ਟਾਈਮ ਨਾਲ ਬੀਜ ਸਕਣ ਅਤੇ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਜਿਹੜਾ ਕੋਈ ਨੁਕਸਾਨ ਨਾ ਹੋ ਸਕੇ, ਕਿਉਂਕਿ ਉਹਨਾਂ ਨੇ ਮਹਿੰਗੇ ਭਾਅ 'ਤੇ ਜ਼ਮੀਨ ਜਿਹੜੀ ਠੇਕੇ ਉੱਪਰ ਲਈ ਆ।
ਜਿਵੇਂ ਆਂਦੇ ਨਾ ਸਾਨੂੰ ਕੋਈ ਨੋਟਿਸ ਨਹੀਂ ਭੇਜਿਆ ਗਿਆ, ਜਿਵੇਂ ਸਾਡੀ ਜ਼ਮੀਨ ਫਸਲ ਬੀਜੀ ਸੀ।
ਹਾਂਜੀ, ਨਹੀਂ, ਬਕਾਇਦਾ ਉਹਨਾਂ ਨੂੰ ਚਿੱਠੀਆਂ ਜਾਰੀ ਹੋਈਆਂ ਜੀ ਦਫ਼ਤਰ ਵੱਲੋਂ ਵੀ ਤੁਸੀਂ ਆਪਣੀ ਜਿਹੜੀ ਮੱਕੀ ਬੀਜੀ ਆ ਇਹਦੇ ਉੱਤੇ ਨਾ ਬੀਜੋ, ਕਿਉਂਕਿ ਤੁਸੀਂ ਬੋਲੀ ਤੋਂ ਬਗੈਰ ਕੋਈ ਨਹੀਂ ਐਸਾ ਕਦਮ ਉਠਾ ਸਕਦੇ।
ਨਹੀਂ, ਜਿਵੇਂ ਨੋਟਿਸ ਨਹੀਂ ਕੋਈ ਭੇਜਿਆ ਗਿਆ?
ਨਹੀਂ, ਚਿੱਠੀ ਗਈ ਹੈ, ਚਿੱਠੀ ਸਾਡਾ ਨੋਟਿਸ ਹੀ ਹੁੰਦਾ ਜੀ।
ਅੱਛਾ ਜੀ, ਠੀਕ ਹੈ।
ਉਹ ਤੋਂ ਇਲਾਵਾ ਜਿਹੜੀ ਆ ਪੰਚਾਇਤ ਨੇ ਵੀ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਵਾਈ ਆ।
ਜਿਵੇਂ ਦੇ ਸਾਡੇ ਕੋਲ ਪੈਸੇ ਵੀ ਜਮ੍ਹਾਂ ਕਰਵਾਏ 1,60,000।
ਨਹੀਂ, ਉਹ ਬਿਲਕੁਲ ਇਲੀਗਲ ਤੌਰ ਤੇ ਪੈਸੇ ਜਮ੍ਹਾਂ ਹੋਏ। ਅੱਜ ਹੀ ਸਾਡੇ ਮਾਣਯੋਗ DDPO ਸਾਹਿਬ ਆਏ ਸੀਗੇ ਤੇ ਉਹਨਾਂ ਨੇ ਉਹਨਾਂ ਦੀ ਗੱਲਬਾਤ ਸੁਣੀ ਆ, ਜਿਹਦੇ ਵਿੱਚ ਉਹਨਾਂ ਨੇ ਦੱਸ ਦਿੱਤਾ ਵੀ ਇਹ ਪੈਸੇ ਤੁਹਾਡੇ ਜਿਹੜੇ ਆ ਜਮ੍ਹਾਂ ਕਰਵਾਉਣੇ ਜਿਹੜੇ ਆ ਉਹ ਨਿਯਮਾਂ ਦੇ ਅਨੁਸਾਰ ਨਹੀਂ ਆ। ਉਹਨਾਂ ਨੇ ਇੱਕ ਐਪਲੀਕੇਸ਼ਨ ਦੇਣੀ ਹੁੰਦੀ ਆ DDPO ਸਾਹਿਬ ਨੂੰ ਜਾ ਕੇ, DDPO ਸਾਹਿਬ ਨੇ ਸਾਰੀ ਇਨਕੁਆਇਰੀ ਕਰਨੀ ਹੁੰਦੀ ਆ ਫਰਦਰ, ਫਿਰ ਅੱਗੇ ਉਹ ਡਿਸਾਈਡ ਕਰਦੇ ਆ ਵੀ ਇਹ ਇਹਨਾਂ ਦੇ ਪੈਸੇ ਜਮ੍ਹਾਂ ਹੋ ਸਕਦੇ ਆ ਕਿ ਨਹੀਂ ਹੋ ਸਕਦੇ। ਫਿਰ ਉਹ ਮਨਜ਼ੂਰੀ ਤੋਂ ਬਾਅਦ ਇੱਕ ਨਿਯਮ ਦੇ ਤਹਿਤ ਉਹ ਪੈਸੇ ਜਿਹੜੇ ਉਹ ਜਮ੍ਹਾਂ ਹੁੰਦੇ ਆ ਪੰਚਾਇਤ ਸਮਿਤੀ ਦੇ ਅਕਾਊਂਟ 'ਚ 20% ਵਾਧੇ ਦੇ ਹਿਸਾਬ ਦੇ ਨਾਲ।
ਤੇ ਉਸ ਤੋਂ ਬਾਅਦ ਫਿਰ BDO ਸਾਹਿਬ ਜਿਹੜੇ ਆ, ਉਹ ਅੱਗੇ ਡਿਸੀਜਨ DDPO ਸਾਹਿਬ ਲੈਂਦੇ ਆ ਵੀ ਇਹ ਬੋਲੀ ਆਪਾਂ ਦੁਬਾਰਾ ਕਰਵਾ ਸਕਦੇ ਆ ਜਾਂ ਨਹੀਂ ਕਰਵਾ ਸਕਦੇ। ਉਸ ਤੋਂ ਬਾਅਦ ਫਿਰ
ਜਿਵੇਂ ਕਹਿ ਰਹੇ ਨਾ ਤੁਹਾਡੇ ਵੱਲੋਂ।
ਇਹ ਜੀ ਅੱਜ ਪਿੰਡ ਡੱਲੇਕੇ ਵਿਖੇ ਪੁੱਜੇ ਸੀ ਅਸੀਂ। ਉੱਥੇ ਜਿਹੜਾ ਪੰਚਾਇਤੀ ਜ਼ਮੀਨ ਨੂੰ ਲੈ ਕੇ ਜਿਹੜਾ ਦੋ ਧਿਰਾਂ ਵਿੱਚ ਆਪਸੀ ਵਿਵਾਦ ਚੱਲ ਰਿਹਾ ਸੀ, ਜਿਹੜਾ ਉੱਥੇ ਮੌਕੇ ਤੇ ਪੁੱਜ ਕੇ ਦੋਵਾਂ ਧਿਰਾਂ ਵੱਲੋਂ ਜਿਹੜਾ ਵਾ ਆਪਣਾ ਆਪਣਾ ਉਸ ਪੰਚਾਇਤੀ ਜ਼ਮੀਨ ਤੇ ਹੱਕ ਜਿਹੜਾ ਜਤਾਇਆ ਜਾ ਰਿਹਾ ਸੀ। ਉੱਥੇ ਜਿਹੜਾ ਵਾ ਮੁਤਾਬਕ ਮੌਕੇ ਦੇ ਤੇ ਕਾਗਜ਼ਾਂ ਦੀ ਪੜਤਾਲ ਅਨੁਸਾਰ ਜਿਹੜਾ ਵਾ ਉੱਥੇ ਦੋਵਾਂ ਧਿਰਾਂ ਨੂੰ ਜਿਹੜਾ ਵਾ ਪੈਲੀ ਦੇ ਵਿੱਚ ਵੜਨ ਲਈ BDPO ਦੇ ਨਾਲ ਗੱਲ ਕਰਕੇ ਅਗਲੇ 2 ਦਿਨ ਦਾ ਸਮਾਂ ਦਿੱਤਾ ਗਿਆ ਤੇ ਉੱਥੇ ਜਿਹੜਾ ਵਾ ਮਤਲਬ ਕਿ ਰੋਕ ਦਿੱਤਾ ਗਿਆ ਵਾ। ਜਿਹੜੇ ਵੀ ਮਾਲਕੀ ਦੇ ਕਾਗਜ਼ ਤੇ ਜਿਹੜੇ ਮਾਲਕ ਜਗ੍ਹਾ ਦੇ ਮਾਲਕੀ ਦੇ ਕਾਗਜ਼ ਤੇ ਪੰਚਾਇਤੀ ਵਿਭਾਗ ਦੇ ਜਿਹੜੇ ਵੀ ਡਾਕੂਮੈਂਟ ਦੇ ਮੁਤਾਬਕ ਜਿਹੜਾ ਵੀ ਕੋਈ ਅਸਲ ਮਾਲਕ ਹੋਵੇਗਾ, ਉਹਦੇ ਜਿਹੜੇ ਮੁਤਾਬਕ ਜਿਹੜੀ ਇਹ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।